ਹਾਂਜੀ ਦੋਸਤੋ, ਐਮਡੀ ਜੋਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਿਊਨਿਸਪਲ ਕਾਰਪੋਰੇਸ਼ਨ ਭਰਤੀ ਆ ਚੁੱਕੀ ਹੈ ਜੀ, ਸੱਤ ਪ੍ਰਕਾਰ ਦੀਆਂ ਵੱਖ-ਵੱਖ ਪੋਸਟਾਂ, ਜਿਸ ਦੇ ਵਿੱਚ ਜੋ ਪਹਿਲੀ ਪੋਸਟ ਦੀ ਗੱਲ ਕਰੀ ਤਾਂ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੋਂ ਤਨਖਾਹ ਸ਼ੁਰੂ ਹੈਗੀ ਹੈ ਜੀ। ਬਹੁਤ ਵਧੀਆ ਤਨਖਾਹ ਹੈਗੀ ਹੈ, ਬਹੁਤ ਵਧੀਆ ਪੋਸਟਾਂ ਨੇ, ਕੋਈ ਫੀਸ ਨਹੀਂ ਹੈ, ਸਿੱਧੀ ਭਰਤੀ ਹੈਗੀ ਜੀ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇਗੀ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ ਜੀ। ਚਲੋ ਹੁਣ ਆਪਾਂ NOTIFICATION ਵੱਲ ਵਧਦੇ ਹਾਂ, ਕਿਹੜੀਆਂ-ਕਿਹੜੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ। NOTIFICATION ਦੀ ਗੱਲ ਕਰੀਏ ਤਾਂ Ludhiana Urban Water and Waste Water Management Limited ਦੇ ਵੱਲੋਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ, ਜੋ ਕਿ ਇੱਕ ਐਂਟੀਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੀ, ਜੋ ਕਿ ਜ਼ੋਨ ਡੀ ਆਫਿਸ, ਸਰਾਭਾ ਨਗਰ, ਲੁਧਿਆਣਾ ਵਿਖੇ ਹੈਗੀ ਹੈ ਜੀ। ਇਹਨਾਂ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਵੱਲੋਂ ਰੀ ਇਨਵਾਈਟਿੰਗ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈਗੀ ਹੈ, ਜਿਸ ਦੇ ਵਿੱਚ ਪੋਸਟਾਂ ਨੇਗੀਆਂ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਸੀ ਐਫ ਓ ਦੀ ਪੋਸਟ ਹੈ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈ ਤੇ ਸੀ ਏ ਐਮ ਬੀ ਏ ਫਾਈਨਾਂਸ ਕੀਤੀ ਹੈ ਜੇਕਰ ਤੁਸੀਂ ਕੁਆਲੀਫਿਕੇਸ਼ਨ ਹੈਗੀ ਤੇ ਅੱਠ ਸਾਲ ਦਾ ਐਕਸਪੀਰੀਅੰਸ ਆ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਦੋ ਪੁਆਇੰਟ ਪੱਚੀ ਲੱਖ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਉਸ ਤੋਂ ਬਾਅਦ ਲੀਗਲ ਐਕਸਪਰਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਇੱਕ ਹੈਗੀ, ਜਿਸ ਦੇ ਵਿੱਚ ਐਲ ਐਲ ਐਮ ਐਂਡ ਜਾਂ ਐਲ ਐਲ ਬੀ ਕੀਤੀ ਹੈ, ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਐਲ ਐਲ ਬੀ ਦੇ ਲਈ ਦਸ ਸਾਲ ਦਾ ਐਕਸਪੀਰੀਅੰਸ ਚਾਹੀਦਾ ਤੇ ਐਲ ਐਲ ਐਮ ਦੇ ਲਈ ਛੇ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈਗਾ ਤੇ ਇੱਕ ਪੁਆਇੰਟ ਪੱਚੀ ਲੱਖ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਅੱਗੇ ਪੋਸਟ ਹੈਗੀ ਜੀ ਅਕਾਊਂਟ ਅਸਿਸਟੈਂਟ ਦੀ, ਦੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਜੇਕਰ ਤੁਸੀਂ ਐਮ ਕੌਮ ਕੀਤੀ ਹੈ ਜਾਂ ਬੀ ਕੌਮ ਕੀਤੀ ਹੈ ਜਾਂ ਸੀ ਏ ਕੀਤੀ ਹੈ ਇੰਟਰ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਜੇਕਰ ਸੀ ਏ ਇੰਟਰ ਕੀਤੀ ਹੈ, ਐਮ ਕੌਮ ਕੀਤੀ ਹੈ ਜਾਂ ਬੀ ਕੌਮ ਕੀਤੀ ਹੈ, ਤਾਂ ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਵੇਗਾ ਤੇ ਹੋਣਾ ਚਾਹੀਦਾ ਤੇ ਤੀਹ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਜੀ I S expert the post announce ਕੀਤੀ ਗਈ, ਇੱਕ ਪੋਸਟ ਅਨਾਉਂਸ ਕੀਤੀ ਹੈ। ਜੇਕਰ ਤੁਸੀਂ ਡਿਗਰੀ ਕੀਤੀ ਹੈ ਸਿਵਲ ਦੇ ਵਿੱਚ, ਜੀਓ ਟੈਕਨੋਲੋਜੀ ਵਿੱਚ, ਜੀਓ ਸਾਇੰਸ ਦੇ ਵਿੱਚ ਜਾਂ ਜੀ I S ਜਾਂ ਰਿਮੋਟ ਦੇ ਵਿੱਚ, ਰਿਮੋਟ ਸੈਂਸਿੰਗ ਦੇ ਵਿੱਚ, ਜੀਓ ਸਪੇਸ਼ੀਅਲ ਦੇ ਵਿੱਚ ਜਾਂ ਨੈਵੀਗੇਸ਼ਨ ਟੈਕਨੋਲੋਜੀ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ, ਅੱਸੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ ਜੀ I S assistant the post ਹੈ ਜੀ, ਦੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਜੇਕਰ ਤੁਸੀਂ ਡਿਗਰੀ ਕੀਤੀ ਹੈ civil, geotech, geo science, G I S, remote sensing, geospatial, navigation technology ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ, ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ ਵਿਲੇਜ ਅਸਿਸਟੈਂਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਇੱਕ ਹੈ ਜੀ। ਬੀਕਾਮ ਕੀਤੀ ਹੈ ਜਾਂ ਬੀਬੀਏ ਕੀਤੀ ਹੈ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ। ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ ਸੱਤਵੇਂ ਨੰਬਰ ਦੀ ਗੱਲ ਕਰੀਏ ਤਾਂ ਸੁਵਿਧਾ ਅਸਿਸਟੈਂਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਦੋ ਹੈਗੀ ਹੈ। ਗ੍ਰੈਜੂਏਸ਼ਨ ਕੀਤੀ ਹੈ ਕਿਸੇ ਵੀ ਫੀਲਡ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਫਰੈਸ਼ਰ ਵੀ ਅਪਲਾਈ ਕਰ ਸਕਦੇ ਜੀ ਤੇ ਪਰ ਟਾਈਪਿੰਗ ਟੈਸਟ ਦੇਣਾ ਹੋਵੇਗਾ ਜੀ। ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਹੋਵੇਗੀ ਜੀ ਇਹਨਾਂ ਪੋਸਟਾਂ ਦੇ ਲਈ। ਇਹ ਫਾਰਮ ਹੈ ਜਿਹੜਾ ਕਿ ਤੁਸੀਂ ਭਰ ਕੇ ਭੇਜਣਾ ਹੈਗਾ ਜੀ। ਇਹ ਸਾਰਾ ਕੁਛ ਤੁਸੀਂ ਭਰ ਕੇ ਅਟੈਚਮੈਂਟ, ਸਾਰੀਆਂ ਅਟੈਚਮੈਂਟ ਜਿਵੇਂ ਕਿ ਸੀਵੀ, ਸਰਟੀਫਿਕੇਸ਼ਨ ਵਗੈਰਾ, ਐਕਸਪੀਰੀਅੰਸ ਵਗੈਰਾ ਤੁਸੀਂ ਨਾਲ ਲਾ ਕੇ ਭੇਜਣੇ ਹੈਗੇ। ਕਿੱਥੇ ਭੇਜਣੇ ਨੇ, ਤੁਹਾਨੂੰ ਦੱਸ ਦਈਏ ਕਿ ਸੀਵੀ ਆਪਣਾ ਤੁਸੀਂ ਜੋ ਕਿ L U W W M L recruitment at the rate Gmail dot com ਦੇ ਉੱਤੇ ਵੀਹ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਦਸਤਾਵੇਜ਼ਾਂ ਸਮੇਤ ਤੁਸੀਂ ਸਕੈਨ ਕਰਕੇ ਇਹ ਈਮੇਲ ਦੇ ਉੱਤੇ ਭੇਜ ਦੇਣੇ ਹੈਗੇ ਨੇ ਜੀ। ਮਤਲਬ ਕਿ ਕੋਈ ਫੀਸ ਨਹੀਂ ਰੱਖੀ ਗਈ, ਸਿੱਧਾ ਤੁਸੀਂ ਈਮੇਲ ਰਾਹੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਜੀ। ਬਹੁਤ ਵਧੀਆ ਮੌਕਾ ਹੈ ਜੀ। ਹੋਰ ਵੀ ਪੋਸਟਾਂ ਆਉਂਦੀਆਂ ਰਹਿੰਦੀਆਂ ਨੇ, ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਜੋ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਮਿਲਦੀ ਰਹੇ। ਧੰਨਵਾਦ।